ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਉਸੇ ਸਫ਼ਰ ਦੇ ਨਾਲ ਜੁੜੇ ਹਾਂ, ਜਿੱਥੇ ਦੀਆਂ ਯਾਦਗਾਰ ਤਸਵੀਰਾਂ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਹੋਂਦ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਈਏ। ਪਿਛਲੀ ਵਾਰੀ ਬਹੁਤ ਪਿਆਰ ਸਤਿਕਾਰ ਦਿੱਤਾ ਸੀ ਤੁਸੀਂ ਇਸ ਵੀਡੀਓ ਨੂੰ, ਜਿੱਥੇ ਗੱਡੀ ਕਾਰ ਸੇਵਾ ਦੀ ਗੁਰਦੁਆਰਾ ਯਾਦਗਾਰ ਸੰਤ ਭਾਈ ਮੇਲਾ ਸਿੰਘ ਜੀ Batote, ਜਿਹੜੀ ਖਾਸ ਕਰਕੇ ਇੱਥੋਂ ਦੀ ਲੰਘਦੇ ਹੋਣਗੇ ਸਾਡੇ ਵੀਰ, ਭੈਣ, ਭਰਾ, ਖਾਸ ਕਰਕੇ ਟਰੱਕ ਚਲਾਉਣ ਵਾਲੇ, ਕਿਰਤ ਕਰਨ ਵਾਲੇ ਵੀਰ, ਜਦੋਂ ਇੱਥੋਂ ਲੰਘਦੇ ਆ ਨਾ, ਤੇ ਇਸ ਕਾਰ ਸੇਵਾ ਦੀ ਵੀਡੀਓ ਜ਼ਰੂਰ ਦੇਖ ਕੇ ਨਿਕਲਦੇ ਨੇ। ਇੱਥੇ ਚਾਹ ਦਾ ਲੰਗਰ ਛਕ ਕੇ, ਆਪਣੀਆਂ ਸੇਵਾਵਾਂ ਦੇ ਕੇ ਜ਼ਰੂਰ ਇੱਥੋਂ ਦੀ ਲੰਘਦੇ ਆ। ਤੇ ਪਿਛਲੇ ਵਾਰ ਜਦੋਂ ਆਪਾਂ ਗੱਲਬਾਤ ਕੀਤੀ ਸੀ ਤੇ ਬਹੁਤ ਪਿਆਰ ਸਤਿਕਾਰ ਤੁਸੀਂ ਦਿੱਤਾ ਸੀ। ਅੱਜ ਫਿਰ ਤੋਂ ਇੱਕ ਯਾਦਗਾਰ ਸਫ਼ਰ ਦੇ ਵਿੱਚ ਆਪਾਂ ਨਿਕਲੇ ਆ ਕਸ਼ਮੀਰ ਦੇ ਸਾਰਾ ਜਿਹੜੇ ਸਾਡੇ ਵੀਰ ਹਨ, ਤੇ ਨਿਕਲਦੇ ਜਦੋਂ ਇਸ ਗੱਡੀ ਦੇ ਉੱਤੇ ਦੁਬਾਰਾ ਨਜ਼ਰ ਪਈ ਹੈ ਤੇ ਇਸ ਰਾਹ ਦੇ ਵਿੱਚ ਰੁਕ ਕੇ ਫਿਰ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਵਿੱਚ ਆਪਾਂ ਰੁਕੇ ਆ। ਤੇ ਤੁਸੀਂ ਦੇਖ ਸਕਦੇ ਹੋ, ਚਾਹ ਦੇ ਲੰਗਰਾਂ ਦੀ ਸੇਵਾ ਜਿਹੜੀ 24x7 ਇੱਥੇ ਚੱਲਦੀ ਹਨ, ਉਹ ਕਿਸੇ ਪਰਿਚੈ ਦੀ ਮੁਹਤਾਜ ਨਹੀਂ ਹਨ। ਜਿਹੜੇ ਵੀ ਇੱਥੋਂ ਦੀ ਲੰਘਦੇ ਹਨ, ਲਾਈਵ ਤੁਸੀਂ ਵੇਖ ਰਹੇ ਹੋ, ਜਿਹੜੇ ਵੀ ਇੱਥੋਂ ਦੀ ਲੰਘਦੇ, ਜ਼ਰੂਰ ਕਾਰ ਸੇਵਾ ਕਰਕੇ ਇੱਥੋਂ ਦੀ ਲੰਘਦੇ ਨੇ। ਹੁਣ ਜਿਹੜੇ ਚਾਹ ਦਾ ਲੰਗਰ ਛਕ ਰਹੇ ਨੇ ਸਾਡੇ ਵੀਰ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਮੈਸੇਜ ਛੋਟਾ ਜਿਹਾ ਸਾਰਿਆਂ ਵਾਸਤੇ, ਤੁਸੀਂ ਅੱਜ ਰੁਕੇ ਹੋ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਰੂਆਤ ਉੱਥੋਂ ਹੀ ਕਿ ਪੁਰਾਣੀਆਂ ਯਾਦਾਂ, ਤੁਸੀਂ ਇੱਥੋਂ ਦੀ ਲੰਘਦੇ ਹੋਵੋਗੇ, ਸ਼ਾਇਦ ਇੱਥੇ ਸੰਗਤ ਹੋਰ ਵੀ ਸਾਰੀ ਲੰਘਦੀ ਹੋਵੇਗੀ, ਕਿਹੋ ਜਿਹਾ ਮਹਿਸੂਸ ਹੁੰਦਾ?
ਬਹੁਤ ਅੱਛਾ ਮਹਿਸੂਸ ਹੁੰਦਾ ਹੈ ਇੱਥੇ, ਵੀਰ ਜੀ ਨਾਲ ਮਿਲ ਕੇ ਵੀ ਬਹੁਤ ਅੱਛਾ ਮਹਿਸੂਸ ਹੋਇਆ। ਐਂਡ ਚਾਹ ਦੀ ਗੱਲ ਕਰੀਏ ਤੇ ਬਹੁਤ ਸਵਾਦ ਹੈ ਨਾ, ਮਹਾਰਾਜ ਦੀ ਬੜੀ ਕਿਰਪਾ ਵੀਰ ਜੀ ਹੋਰਾਂ ਤੇ, ਭਾਈ ਸਾਹਿਬ ਹੋਰਾਂ ਤੇ ਬਹੁਤ ਕਿਰਪਾ ਵੀ। ਤੇ ਮਤਲਬ ਇਹ ਤਾਂ ਮੇਰਾ ਫਸਟ ਵਿਜ਼ਿਟ ਹੈ ਜਦ ਮੈਂ ਇਸ ਰੂਟ ਤੇ ਆ ਕੇ ਤੇ ਰੁਕਿਆ ਇੱਥੇ। ਮਤਲਬ ਆਲਮੋਸਟ ਸਾਡਾ ਵਿਜ਼ਿਟ ਚੱਲਦਾ ਹੀ ਰਹਿੰਦਾ, ਪਰ ਰੁਕਿਆ ਮੈਂ ਪਹਿਲੀ ਵਾਰੀ ਆ। ਐਂਡ ਮਤਲਬ ਵਧੀਆ ਐਕਸਪੀਰੀਅੰਸ, ਬਹੁਤ ਅੱਛਾ ਲੱਗਿਆ ਵੀਰ ਜੀ ਨਾਲ ਮਿਲ ਕੇ ਵੀ, ਔਰ ਸਾਰੇ ਭਾਈ ਸਾਹਿਬ ਔਰ ਵੀਰ ਜੀ ਬੇਅੰਤ ਵੀਰ ਵੀ ਹਨ ਆਪਣੇ ਨਾਲ, ਤੁਸੀਂ ਵੀ ਹੋ ਨਾ, ਓਂਕਾਰ ਵੀਰ ਵੀ ਹੈ, ਵਿੱਕੀ ਵੀਰ ਵੀ ਹੈ, ਸਾਰੇ ਹੀ ਹਨ ਇੱਥੇ। ਤੇ ਬਹੁਤ ਅੱਛਾ ਇੱਕ ਮੈਸੇਜ ਵੀ ਹੈ ਲੋਕਾਂ ਨੂੰ ਕਿ ਬਈ ਤੁਸੀਂ ਪਲੀਜ਼ ਅਗਰ ਇੱਥੋਂ ਵਿਜ਼ਿਟ ਕਰਦੇ ਹੋ ਨਾ, ਤੁਸੀਂ ਜੰਮੂ ਲਈ ਜਾਂਦੇ ਹੋ ਜਾਂ ਸ੍ਰੀਨਗਰ ਲਈ ਜਾਂਦੇ ਹੋ, ਤੇ ਪਲੀਜ਼ ਇੱਥੇ ਰੁਕ ਕੇ ਵੀਰ ਜੀ ਹੋਰਾਂ ਕੋਲ ਚਾਹ ਦਾ ਲੰਗਰ ਜ਼ਰੂਰ ਛਕੋ ਤੇ ਆਪਣੀ ਆਪਣੀ ਸੇਵਾ ਸਾਰੇ ਵਧਾਓ, ਠੀਕ ਹੈ ਜੀ?
ਬਿਲਕੁਲ ਵੀਰ ਜੀ, ਵਾਹਿ ਖਾਲਸਾ, ਵਾਹਿ ਫਤਿਹ। ਮੀਨਿੰਗਫੁਲ ਥਾਟਸ ਕਿਹਨੂੰ ਕਹਿੰਦੇ ਨੇ ਪਤਾ? ਜਦੋਂ ਆਪਾਂ ਕਿੱਧਰੋਂ ਦੀ ਲੰਘ ਕੇ ਜਾਂਦੇ ਆ ਨਾ, ਤੇ ਸਾਡੇ ਘਰ ਦੇ ਕਈ ਵਾਰੀ ਗੱਲਾਂ ਕਰਦੇ ਨਾ ਕਿ ਹਾਂ ਜੀ, ਸੇਵਾ ਚੱਲ ਰਹੀ ਹੈ ਐਸੇ ਥਾਵਾਂ ਦੇ ਉੱਤੇ, ਨਿਰੰਤਰ ਸੇਵਾ ਚੱਲ ਰਹੀ ਹੈ, ਧੁੱਪ ਹੋਏ, ਮੀਂਹ ਹੋਏ, ਝੱਖੜ ਹੋਏ, ਹਵਾਵਾਂ ਚੱਲਦੀਆਂ ਹੋਣ, ਲੇਕਿਨ ਇਹ ਸੇਵਾ ਇਦਾਂ ਹੀ ਚੱਲਦੀ ਹੈ। ਆਪਾਂ ਘਰਾਂ ਦੇ ਵਿੱਚ ਗੱਲਾਂ ਕਰਦੇ ਆ ਨਾ, ਫਿਰ ਜਦੋਂ ਰੁਕਣ ਦਾ ਮੌਕਾ ਮਿਲਦਾ ਤੇ ਜ਼ਰੂਰ ਰੁਕ ਕੇ ਇਹੋ ਜਿਹੀ ਸੇਵਾ ਦੇਖਣੀ ਚਾਹੀਦੀ ਕਿ ਕਿਸ ਤਰੀਕੇ ਨਾਲ ਪਾਕ ਰੂਹਾਂ ਐਸੀ ਥਾਵਾਂ ਤੇ ਬੈਠ ਕੇ ਸੰਗਤ ਦੇ ਲਈ ਹਮੇਸ਼ਾ ਤਤਪਰ ਰਹਿੰਦੀਆਂ, ਹਮੇਸ਼ਾ ਤਤਪਰ ਰਹਿੰਦੀਆਂ ਕਿ ਕਿਸ ਤਰੀਕੇ ਦੇ ਨਾਲ ਆਪਾਂ ਸੇਵਾ ਕਰਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ, ਸੰਗਤ ਕਰਨੀ ਹੈ ਕਿਸੇ ਦੀ, ਕਿ ਕਿਸੇ ਨਾਲ ਗੱਲ ਕਰਕੇ ਕੁਝ ਅੱਛੀ ਪੋਜ਼ਿਟਿਵ ਚੀਜ਼ ਲੈਣੀ ਹੈ ਜਾਂ ਕਿਸੇ ਨਾਲ ਆਪਣੇ ਗੱਲਾਂ ਬਾਤਾਂ ਸ਼ੇਅਰ ਕਰਦੇ ਹੋਏ ਕੋਈ ਚੀਜ਼ ਲੈਣੀ ਹੈ। ਤੁਸੀਂ ਵੇਖ ਸਕਦੇ ਹੋ, ਲੱਖਾਂ ਦੀ ਤਾਦਾਦ ਦੇ ਵਿੱਚੋਂ ਇੱਥੋਂ ਯਾਤਰੂ ਲੰਘਦੇ ਹੋਣਗੇ, ਲੱਖਾਂ ਦੀ ਤਾਦਾਦ ਦੇ ਵਿੱਚ ਪਰਿਵਾਰ ਲੰਘਦੇ ਹੋਣਗੇ, ਜਿਹੜੇ ਇੱਥੋਂ ਦੀ ਨਿਕਲ ਕੇ ਕੋਈ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨ ਲਈ ਜਾ ਰਿਹਾ, ਕੋਈ ਆਪਣੀ ਕਿਰਤ ਦੇ ਲਈ ਜਾ ਰਿਹਾ ਜਾਂ ਫਿਰ ਕੋਈ ਘਰ ਜਾ ਰਿਹਾ। ਐਸੀ ਜਗ੍ਹਾਵਾਂ ਦੇ ਉੱਤੇ ਰੁਕ ਕੇ ਨਾ ਆਪਣੇ ਇਤਿਹਾਸ ਤੇ ਆਪਣੇ ਵਿਰਸੇ ਨਾਲ ਫਿਰ ਤੋਂ ਜੁੜਨ ਦਾ ਮੌਕਾ ਮਿਲਦਾ ਹੈ। ਬੇਅੰਤ ਵੀਰ ਮੇਰੇ ਨਾਲ ਹਨ, ਦੋ ਸ਼ਬਦ ਵੀਰ ਤੁਹਾਡੇ ਕੋਲੋਂ ਵੀ ਲਵਾਂਗਾ, ਫਿਰ ਅਗਲੇ ਪੜਾਅ ਦੀ ਵੱਲ ਆਪਾਂ ਵਧਾਂਗੇ। ਜੀ ਆਇਆਂ ਨੂੰ ਸਭ ਤੋਂ ਪਹਿਲਾਂ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਵੀਰ, ਪਰਵਿੰਦਰ ਸਿੰਘ ਹੈਪੀ ਵੀਰ, ਔਰ ਵਿੱਕੀ ਵੀਰ, ਵੀਰ ਓਂਕਾਰ ਸਿੰਘ ਔਰ ਵੀਰ ਹਰਵਿੰਦਰ ਸਿੰਘ, ਹੋਰ ਵੀ ਸਾਡੇ ਨਾਲ ਸਾਥੀ ਨੇ। ਸਾਰਿਆਂ ਦੇ ਨਾਮ ਅਸੀਂ ਤਾਂ ਹੀ ਦੱਸਾਂਗੇ ਜਦੋਂ ਸਾਰੇ ਸਕਰੀਨ ਤੇ ਹੋਣਗੇ। ਸੋ ਜੰਮੂ ਤੋਂ ਅਸੀਂ ਤੁਰੇ ਸੀ, ਹੋ ਸਕਦਾ ਅਸੀਂ ਹੁਣ Batote ਗੁਰਦੁਆਰਾ ਸਾਹਿਬ ਵੀ ਜਾਈਏ ਜਾਂ ਮਨ ਹੈ ਨਹੀਂ, ਉਹ ਪਰਮਾਤਮਾ ਗੁਰੂ ਸਾਹਿਬ ਨੇ ਹੱਥ ਫੜ ਕੇ ਸੇਵਾ ਲੈਣੀ ਹੈ ਜਦੋਂ ਅਸੀਂ ਇੱਥੇ ਪਹੁੰਚਾਂਗੇ। ਸੋ ਕਸ਼ਮੀਰ ਜਦੋਂ ਵੀ ਸਾਨੂੰ ਮੌਕਾ ਮਿਲਦਾ ਤੇ ਇੱਥੇ ਅਸੀਂ ਜ਼ਰੂਰ ਰੁਕਦੇ ਹਾਂ ਔਰ ਮਾਣ ਤਾਂ ਮਹਿਸੂਸ ਹੁੰਦਾ ਕਿ ਮੈਂ ਹਰਵਿੰਦਰ ਵੀਰ ਦੀ ਹੀ ਸੇਵਾ ਹੁੰਦੀ ਹਰ ਵਾਰ ਇੱਥੇ ਦੀ ਵੀਡੀਓ ਕਰਨ ਦੀ, ਕਿਉਂਕਿ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਇਸ ਚੀਜ਼ ਨੂੰ ਪ੍ਰੈਜ਼ੈਂਟ ਕਰਦੇ ਹੋ। ਤੁਹਾਡਾ ਤਰੀਕਾ, ਤੁਹਾਡਾ ਇੱਕ ਆਪਣਾ ਮੈਸੇਜ ਰੱਖਣ ਦਾ ਜਿਹੜਾ ਉਹ ਸਲੀਕਾ ਹੈ, ਬਹੁਤ ਸਾਨੂੰ ਵਧੀਆ ਲੱਗਦਾ ਤੇ ਅਸੀਂ ਚਾਹੁੰਦੇ ਹਾਂ ਤੁਹਾਡੇ ਥਰੂ ਹੀ ਸੰਗਤ ਤੱਕ ਅਸੀਂ ਮੈਸੇਜ ਪਹੁੰਚਾਈਏ। ਤੇ ਇਸ ਵਾਰ ਵੀਰ ਜੀ ਦੇ ਦਰਸ਼ਨ ਹੋਏ। ਵੀਰ ਜੀ, ਆਪ ਜੀ ਦਾ ਨਾਮ?
ਪਰਮਜੀਤ ਸਿੰਘ।
ਪਰਮਜੀਤ ਸਿੰਘ। ਸੋ ਇਹਨਾਂ ਨੇ ਗਰਮ ਗਰਮ ਚਾਹ ਹੁਣੇ, ਚਾਹ ਦੇ ਲੰਗਰ ਜਿਹੜੇ ਇੱਥੇ ਚੱਲਦੇ ਰਹਿੰਦੇ ਨੇ, ਨਾ ਇਹਨਾਂ ਨੇ ਕੁਝ ਮੰਗਣਾ, ਨਾ ਇਹਨਾਂ ਨੇ ਕੁਝ ਕਹਿਣਾ। ਇਹਨਾਂ ਨੇ ਤੁਹਾਡੇ ਸਾਹਮਣੇ ਇੱਕ ਟਰੇ ਲੈ ਕੇ ਕਹਿਣਾ ਕਿ ਤੁਸੀਂ ਚਾਹ ਛਕੋ। ਇਹਨਾਂ ਨੇ ਨਹੀਂ ਕਹਿਣਾ ਕਿ ਤੁਸੀਂ ਕਿੱਥੋਂ ਆਏ ਹੋ, ਕੌਣ ਹੋ, ਕੌਣ ਨਹੀਂ। ਔਰ ਜਿਹੜੇ ਵੀ ਤੁਸੀਂ ਦੇਖ ਰਹੇ ਹੋ, ਅਗਰ ਕਿਸੇ ਨੇ ਕਸ਼ਮੀਰ ਜਾਂਦੇ ਇੱਥੇ ਕਿਤੇ ਚਾਹ ਦਾ ਲੰਗਰ ਛਕੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਇਹਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਕਾਰ ਸੇਵਾ ਵਾਸਤੇ ਤੇ ਚਲੋ ਉੱਥੇ ਬੈਠੇ ਹਾਂ ਅਸੀਂ, ਸੇਵਾ ਪਾਈਏ, ਉਹ ਆਪਣੀ ਸ਼ਮਤਾ ਅਨੁਸਾਰ ਅਸੀਂ ਜਿੰਨੀ ਪਾਈਏ, ਉਹ ਆਪਣੇ ਹਨਾ ਤਿਲ ਫੁੱਲ ਜੋ ਵੀ ਅਸੀਂ ਕਰ ਸਕਦੇ ਹਾਂ। ਪਰ ਇਹਨਾਂ ਤਰਫੋਂ ਕਦੇ ਵੀ ਨਹੀਂ ਆਪ ਜੀ ਨੂੰ ਫੋਰਸ ਕੀਤਾ ਜਾਏਗਾ, ਨਾ ਕੀਤਾ ਗਿਆ ਕਿ ਤੁਸੀਂ ਇੱਥੇ ਸੇਵਾ ਪਾਣੀ ਹੈ ਤੇ ਫਿਰ ਅੱਗੇ ਜਾਣਾ ਹੈ। ਪਰ ਇਹ ਆਪਣੇ ਤਰਫੋਂ ਇਹ ਕਹਿੰਦੇ ਨੇ ਕਿ ਸਾਡੇ ਕੋਲੋਂ ਤੁਸੀਂ ਚਾਹ ਦੇ ਲੰਗਰ ਛਕ ਕੇ ਤੁਸੀਂ ਅੱਗੇ ਜਾਣਾ ਹੈ। ਔਰ ਇੱਕ ਬੜਾ ਪਾਵਨ ਯਾਤਰਾ ਚੱਲ ਰਹੀ ਹੈ, ਅਮਰਨਾਥ ਜੀ ਦੀ ਯਾਤਰਾ ਚੱਲ ਰਹੀ ਹੈ। ਜੰਮੂ ਕਸ਼ਮੀਰ ਤੋਂ, ਜੰਮੂ ਕਸ਼ਮੀਰ ਦੇਖਿਆ ਜਾਏ ਤੇ ਵੱਖ-ਵੱਖ ਰਾਜਾਂ ਤੋਂ, ਦੇਸ਼ਾਂ ਤੋਂ ਯਾਤਰਾ ਜੋ ਯਾਤਰੀ ਤੁਰ ਕੇ ਆ ਰਹੇ ਹਨ ਜੰਮੂ ਕਸ਼ਮੀਰ ਔਰ ਬੜਾ ਸੋਹਣਾ ਸੁਨੇਹਾ ਲੈ ਕੇ ਜਾ ਰਹੇ ਹਨ। ਜਦੋਂ ਇਹੋ ਜਿਹੇ ਲੋਕ ਰਾਹ 'ਚ ਉਹਨਾਂ ਨੂੰ ਮਿਲਦੇ ਨਾ, ਹਰ ਮਜ਼ਹਬ ਦੇ ਲੋਕ ਜਿਹੜੇ ਸਤਿਕਾਰ ਕਰਦੇ ਹਨ, ਰਿਸਪੈਕਟ ਕਰਦੇ ਹਨ, ਸੋ ਉਹ ਯਾਤਰੂ ਵੀ ਜੰਮੂ ਕਸ਼ਮੀਰ ਤੋਂ ਸੋਹਣਾ ਸੁਨੇਹਾ ਲੈ ਕੇ ਜਾਂਦੇ ਹਨ ਕਿ ਸਾਡੇ ਜੰਮੂ ਕਸ਼ਮੀਰ ਦੇ ਲੋਕ ਕੈਸੇ ਹਨ, ਉਹ ਜੀ ਆਇਆਂ ਨੂੰ ਸਾਡਾ ਕਰ ਰਹੇ ਹਨ, ਸਾਡਾ welcome ਕਰ ਰਹੇ ਹਨ। ਔਰ ਮੈਂ ਅਗਰ ਖਾਸ ਤੌਰ ਗੱਲ ਕਰਾਂ ਪੁਲਿਸ ਪ੍ਰਸ਼ਾਸਨ ਦੀ, ਜੋ ਸਾਡੀ ਬੈਲਟ ਫੋਰਸਿਸ ਹਨ, ਜੋ ਸਾਡੇ ਫੌਜੀ ਵੀਰ ਜਾਂ ਸਾਡੀ ਜੋ ਪੁਲਿਸ ਮੈਂ ਦੇਖ ਰਿਹਾ, ਮੈਂ ਖੁਦ ਕਹਿਣਾ ਕਿ ਬੜਾ ਇੱਕ ਸਿਸਟਮ ਔਰ ਡਿਸਪਲਿਨ ਔਰ ਇੱਕ ਬੜੇ, ਜਿਹਨੂੰ ਕਹਿ ਸਕਦੇ ਹਾਂ ਕਿ ਇੱਕ ਸਿਸਟਮੈਟਿਕ ਹੀ ਸਾਰਾ ਚੱਲ ਰਿਹਾ ਹੈ ਕਿ ਕੋਈ ਗੱਡੀ ਕਿਸੇ ਨੂੰ ਕ੍ਰਾਸ ਨਹੀਂ ਕਰ ਸਕਦੀ ਬਿਨਾਂ ਪਰਮਿਸ਼ਨ ਦੇ, ਕੋਈ ਗੱਡੀ ਓਵਰਟੇਕ ਨਹੀਂ ਕਰ ਸਕਦੀ। ਜੋ ਹੋਏਗਾ ਉਹ ਇੱਕ ਡਿਸਪਲਿਨ ਔਰ ਸਿਸਟਮ 'ਚ ਹੋਏਗਾ। ਜੋ ਅਸੀਂ ਜੰਮੂ ਨਗਰੋਟਾ ਤੋਂ ਸ਼ੁਰੂ ਹੋਏ ਸੀ, ਹੁਣ ਤੱਕ ਅਸੀਂ ਦੇਖਦੇ ਆਏ ਹਾਂ। ਜਦੋਂ ਸਾਹਮਣੇ ਵਾਲਾ ਸਹੀ ਚੱਲ ਰਿਹਾ ਨਾ, ਤੇ ਅਸੀਂ ਵੀ ਗਲਤੀ ਕਰਦੇ ਸੋਚਾਂਗੇ, ਯਾਰ ਮੈਂ ਕਿਉਂ ਨਲਾਇਕੀ ਕਰਾਂ। ਸੋ ਅਸੀਂ ਵੀ ਬਿਲਕੁਲ ਆਰਾਮ ਨਾਲ ਡਰਾਈਵ ਕਰਕੇ ਆਏ ਹਾਂ ਔਰ ਅੱਗੇ ਵੀ ਆਰਾਮ ਨਾਲ ਹੀ ਜਾਵਾਂਗੇ। ਸੋ ਜਿੱਥੇ ਅਸੀਂ ਰੁਕੇ ਹਾਂ, ਜਿੰਨੇ ਵੀ ਤੁਸੀਂ ਲੋਕ ਦੇਖ ਰਹੇ ਹੋ, ਜ਼ਰੂਰ ਦੱਸਿਓ ਜਿੱਥੇ ਕਾਰ ਸੇਵਾ ਵਾਲੇ ਬਹੁਤ ਸੋਹਣਾ ਇਹਨਾਂ ਨੇ ਇੱਥੇ ਆਪਣਾ ਇੱਕ, ਮੈਂ ਕਹਿ ਸਕਦਾ ਰਿਹਾਇਸ਼ ਹੀ ਰੱਖੀ ਹੋਈ ਹੈ ਔਰ ਇੱਥੇ ਇਹਨਾਂ ਦੀ ਕਿਚਨ ਹੈ, ਇੱਥੇ ਹੀ ਇਹਨਾਂ ਦੀ ਰਿਹਾਇਸ਼ ਹੈ। ਔਰ ਚਾਹ ਦੇ ਲੰਗਰ ਤੁਹਾਨੂੰ ਇੱਥੇ ਵੀਰ ਜੀ ਸਵੇਰੇ ਤੋਂ ਸ਼ਾਮ ਤੱਕ ਚੱਲਦੇ ਨੇ ਨਾ?
ਡੇ ਨਾਈਟ।
ਡੇ ਨਾਈਟ 24 ਘੰਟੇ, ਦੱਸ ਰਹੇ ਨੇ ਕਿ 24 ਘੰਟੇ ਇੱਥੇ ਚਾਹ ਦਾ ਲੰਗਰ ਚੱਲਦਾ ਹੈ। ਤੇ ਜ਼ਰੂਰ ਅਗਰ ਤੁਸੀਂ ਇੱਥੇ ਰੁਕੇ ਹੋ ਤੇ ਸਾਨੂੰ ਕਮੈਂਟਸ ਰਾਹੀਂ ਦੱਸਿਓ ਔਰ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਹਰਵਿੰਦਰ, ਮੈਂ ਚਾਹਾਂਗਾ ਕਿ ਇਹਨਾਂ ਕੋਲ ਵੀ ਇੱਕ ਛੋਟਾ ਜਿਹਾ ਮੈਸੇਜ ਲੈ ਲਓ ਤੁਸੀਂ।
ਬਹੁਤ ਬਹੁਤ ਧੰਨਵਾਦ। ਪਹਿਲੇ ਬੇਅੰਤ ਵੀਰ, ਤੁਸੀਂ ਬੜੇ ਘੱਟ ਸ਼ਬਦਾਂ ਦੇ ਵਿੱਚ ਬੜੀ ਖੂਬਸੂਰਤ ਗੱਲਾਂ ਕੀਤੀਆਂ। ਸ਼ਾਇਦ ਮੇਰੇ ਕੋਲ ਅਲਫਾਜ਼ ਨਹੀਂ ਹਨ ਕਿ ਮੈਂ ਕਿਸ ਤਰੀਕੇ ਨਾਲ ਤੁਹਾਡਾ ਧੰਨਵਾਦ ਕਰ ਸਕਾਂ ਨਾ। ਪਾਕ ਤੇ ਆਈ ਹੈ ਗੱਡੀ ਜਿਹੜੀ ਆਪਣੇ ਉੱਪਰ ਸਾਰਾ ਬੋਝ ਚੱਕ ਕੇ ਸਾਰੀ ਸੰਗਤ ਦੀ ਸੇਵਾਵਾਂ ਕਰ ਰਹੀ ਹੈ, ਲੇਕਿਨ ਤੁਹਾਡਾ ਇੱਥੇ ਖੜੇ ਹੋਣਾ, ਸੰਗਤ ਦੇ ਲਈ ਸੇਵਾ ਲਈ ਤਤਪਰ ਹੋਣਾ, ਉਹਨਾਂ ਨੂੰ ਜਿਲੇ ਉਹ ਆਉਂਦੇ ਨੇ, ਇੱਕ ਪਿਆਰੀ ਜਿਹੀ ਮੁਸਕਾਨ ਤੁਹਾਡੇ ਚਿਹਰੇ ਤੇ ਰਹਿੰਦੀ ਹੈ। ਉਹ ਜਿਹੜੀ ਭਾਵਨਾ ਸਾਨੂੰ ਗੁਰੂ ਨਾਨਕ ਮਹਾਰਾਜ ਨੇ ਸਿਖਾਈ ਹੈ ਨਾ, ਉਹ ਸ਼ਾਇਦ ਆਪਾਂ ਦਰਸਾ ਨਹੀਂ ਸਕਦੇ। ਉਹ ਖਿੱਚ ਸਾਨੂੰ ਪਕੜ ਕੇ ਲਿਆਈ ਜਦੋਂ ਪਿਛਲੇ ਵਾਰ ਅੰਕਲ ਸਾਨੂੰ ਮਿਲੇ ਸੀਗੇ ਨਾ, ਉਹ ਬਜ਼ੁਰਗ ਸਾਨੂੰ ਮਿਲੇ ਸੀ, ਉਹ ਪਿਛੋਕੜ ਜਦੋਂ ਉਹਨਾਂ ਨੇ ਸਾਨੂੰ ਬਟੋਤ ਦਾ ਦੱਸਿਆ ਨਾ, ਸ਼ਾਇਦ ਇਸ ਚੀੜ ਦੇ ਬੂਟਿਆਂ ਦੇ ਪਿੱਛੇ ਕਿੰਨੇ ਘਰ ਰਹਿੰਦੇ ਸੀ ਤੇ ਹੁਣ ਕਿੰਨੇ ਹਨ, ਕੁਝ ਇਹੋ ਜਿਹੀਆਂ ਯਾਦਗਾਰ ਯਾਦਾਂ ਸਾਡੇ ਨਾਲ ਤਾਜ਼ੀ ਕੀਤੀ ਸੀਗੀਆਂ। ਸਾਡੇ ਕਦਮ ਆਪਣੇ ਆਪ ਆ ਕੇ ਰੁਕ ਗਏ ਕਿ ਹੁਣ ਵੀ ਗੱਲਬਾਤ ਕਰਨੀ। ਜੀ ਆਇਆਂ ਨੂੰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਧਰ ਦੇ ਹੋ ਤੁਸੀਂ ਤੇ ਕਿਹੋ ਜਿਹਾ ਮਹਿਸੂਸ ਹੁੰਦਾ ਇੱਥੇ?
ਅਸੀਂ ਬਟੋਤ ਦੇ ਹਾਂ ਜੀ, ਬਟੋਤ ਦੇ ਹੀ ਰਹਿਣ ਵਾਲੇ ਹਾਂ। ਗੁਰਦੁਆਰਾ ਸਾਹਿਬ ਵੀ ਬਟੋਤ ਹੀ ਹੈ, ਆਪਣੇ ਨੰਗਾਲੀ ਸਾਹਿਬ ਪੁੰਛ ਹੋਰਾਂ, ਮਹੰਤ ਸਾਹਿਬ ਹੋਰਾਂ ਦੀ ਤਰਫੋਂ। ਪਹਿਲੇ ਉੱਪਰ ਗੁਰਦੁਆਰਾ ਸੀ, ਪੌੜੀਆਂ ਚੜ੍ਹ ਕੇ ਫਿਰ ਥੱਲੇ ਬਣਿਆ ਰੋਡ ਤੇ। ਰੋਡ ਦੇ ਬਣਨ ਤੋਂ ਬਾਅਦ ਫਿਰ ਟ੍ਰੈਫਿਕ ਇੱਧਰ ਆਪਣੇ ਸੁਰੰਗ ਬਣ ਗਈ, ਗੱਡੀਆਂ ਇੱਧਰੋਂ ਕੱਟੀਆਂ ਗਈਆਂ, ਪੈਸੇ ਦੀ ਬੜੀ ਲੋੜ ਹੋ ਗਈ, ਫਿਰ ਸਾਨੂੰ ਇੱਥੇ ਆਉਣਾ ਪੈ ਗਿਆ। ਇਸ ਕਰਕੇ ਇੱਥੋਂ ਜਿਹੜਾ ਵੀ ਉਗਰਾਹੀ ਉਗਰੂਹੀ ਹੁੰਦੀ ਆ ਮਹਾਰਾਜ ਉੱਥੇ ਗੁਰਦੁਆਰੇ ਦੇ ਸਾਰੀ ਲੱਗੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਨਿਰੰਤਰ ਸੇਵਾ?
ਸਾਨੂੰ 7 ਸਾਲ ਹੋ ਗਏ।
7 ਸਾਲ ਹੋ ਗਏ ਨੇ ਤੇ ਕਦੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ? ਕਿਉਂਕਿ ਤੁਸੀਂ ਦੇਖੋ, ਆਪਾਂ ਨਾ ਕੁਝ ਵਕਤ ਲਈ ਤੁਹਾਡੇ ਨਾਲ ਗੱਲ ਕਰਕੇ ਚਲੇ ਜਾਣਾ ਹੈ, ਬਟ ਉਹ ਜਿਹੜਾ ਤੁਸੀਂ ਐਕਸਪੀਰੀਅੰਸ, ਜਿਹੜਾ ਤਜਰਬਾ ਤੁਸੀਂ ਹਾਸਲ ਕੀਤਾ ਨਾ ਸੰਗਤਾਂ ਦੀ ਸੇਵਾ ਕਰਕੇ, ਉਹ ਕਿਹੋ ਜਿਹਾ ਮਹਿਸੂਸ ਹੁੰਦਾ ਹੈ?
ਠੀਕ ਹੈ, ਬੜਾ ਆਨੰਦ ਆਉਂਦਾ ਹੈ।
ਤੇ ਲੱਗਦਾ ਕਿ ਟਾਈਮ ਸਾਡਾ ਨਿਕਲ ਨਹੀਂ ਰਿਹਾ ਸ਼ਾਇਦ ਐਵੇਂ ਥਾਂ ਬੈਠ ਕੇ।
ਅਸੀਂ ਘਰ ਜਾਂਦੇ ਨਾ, ਸਾਡਾ ਟਾਈਮ ਨਹੀਂ ਪਾਸ ਹੁੰਦਾ, ਇੱਥੇ ਆਉਂਦੇ ਹਾਂ ਪਤਾ ਨਹੀਂ ਲੱਗਦਾ ਲੋ ਕਦੋਂ ਹੋਈ ਤੇ ਅੰਧੇਰਾ ਕਦੋਂ ਹੋਇਆ।
ਮਹਾਰਾਜ ਕਰਨੀ ਵੀਰ ਜੀ, ਨਾਮ ਤੁਹਾਡਾ ਪੂਰਾ?
ਮੇਰਾ ਪਰਮਜੀਤ ਸਿੰਘ।
ਇਹ ਸਰਦਾਰ ਪਰਮਜੀਤ ਸਿੰਘ ਜੀ ਜੋ ਸੇਵਾਦਾਰ ਸਨ, ਫਿਲਹਾਲ ਇੱਥੇ ਸੇਵਾ ਕਰ ਰਹੇ ਹਨ ਚਾਹ ਦੇ ਲੰਗਰਾਂ ਦੀ। ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਮੈਂ ਕਹਿੰਦਾ ਕਿ ਪੂਰਾ ਅਗਰ ਸਿਜਦਾ ਕਰਦੇ ਹਾਂ ਤੁਹਾਡੀ ਸੇਵਾਵਾਂ ਨੂੰ, ਤੁਹਾਡੇ ਜਿਹੇ ਸੇਵਾਦਾਰਾਂ ਦੇ ਕਰਕੇ ਹੀ ਅੱਜ ਸਾਡੀ ਹੋਂਦ ਬਰਕਰਾਰ ਹੈ। ਆਪਾਂ ਕਹਿ ਪਾਉਂਦੇ ਹਾਂ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ, ਆਪਣੇ ਛੋਟੇ ਭਰਾਵਾਂ ਨੂੰ ਜਿਹੜੇ ਸਾਡੇ ਤੋਂ ਛੋਟੇ ਹਨ, ਕਿ ਸ਼ਾਇਦ ਆਪਾਂ ਕੁਝ ਸੇਵਾਵਾਂ ਕਿੱਦਾਂ ਚੱਲਦੀਆਂ ਹੁੰਦੀਆਂ ਇਹ ਚੀਜ਼ਾਂ ਦੇ ਉੱਤੇ। ਮੈਂ ਧੰਨਵਾਦ ਕਰਦਾ ਪੂਰੀ ਟੀਮ ਦਾ, ਓਂਕਾਰ ਵੀਰ ਜੋ ਬਿਹਾਈਂਡ ਦਾ ਕੈਮਰਾ ਇਸ ਨੂੰ ਕੈਪਚਰ ਕਰ ਰਹੇ ਨੇ। ਇਹ ਉਹ ਮੂਮੈਂਟ ਹੁੰਦੇ ਨੇ, ਆਪਾਂ ਸ਼ਾਇਦ ਜਦੋਂ ਕਰਕੇ ਚਲੇ ਜਾਵਾਂਗੇ, ਲੇਕਿਨ ਘਰ ਜਾ ਕੇ ਜਦੋਂ ਆਪਾਂ ਇਹੋ ਜਿਹੀ ਵੀਡੀਓ ਦੇਖਾਂਗੇ ਨਾ, ਫਿਰ ਸਾਡੇ ਦਿਲ ਔਰ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਹੈ, ਸ਼ਾਇਦ ਇਸ ਚੀਜ਼ ਨੂੰ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਾਉਣਾ ਸਾਡਾ ਫਰਜ਼ ਵੀ ਬਣ ਜਾਂਦਾ ਹੈ, ਕਿਉਂਕਿ ਸਾਡਾ ਪਹਿਲੇ ਤੋਂ ਫਲਸਫਾ ਹੋਂਦ ਚੈਨਲ ਦਾ ਕਿ ਇਹੋ ਜਿਹੇ ਕਿਰਦਾਰ, ਇਹੋ ਜਿਹੀਆਂ ਸ਼ਖਸੀਅਤਾਂ, ਇਹੋ ਜਿਹੀਆਂ ਸੇਵਾਵਾਂ ਜੋ ਸਮੁੱਚੀ ਮਾਨਵਤਾ ਦੇ ਲਈ ਇੱਕ ਅਹਿਮ ਰੋਲ ਅਦਾ ਕਰਦੀਆਂ, ਐਸੀ ਚੀਜ਼ਾਂ ਜ਼ਰੂਰ ਤੁਹਾਡੇ ਤੱਕ ਅਦਾ ਕਰ ਸਕੀਏ। ਇਸ ਅੱਗੇ ਪੜਾਵ ਦੇ ਵਿੱਚ ਵਧਦੇ ਵਧਦੇ ਇਸ ਸਫ਼ਰ ਦੇ ਵਿੱਚ ਹੋਰ ਵੀ ਬੜੀਆਂ ਗੱਲਾਂ ਬਾਤਾਂ ਹੋਣਗੀਆਂ ਤੇ ਜੋ ਅਸੀਂ ਜਿਸ ਕਾਰਜ ਦੇ ਲਈ ਆਪਾਂ ਆਏ ਹਾਂ, ਉਸ ਦੀ ਵੀ ਟੈਲੀਕਾਸਟ ਤੁਹਾਡੇ ਤੱਕ ਲਾਈਵ ਪਹੁੰਚਾਵਾਂਗੇ। ਫਿਲਹਾਲ ਦੇ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ।